ਮਨੁੱਖ ਦੀ ਜ਼ਿੰਦਗੀ ਵਿੱਚ ਵਿਸਰਾਮ ਭਾਵ ਟਿਕਾਅ ਨਹੀਂ ਹੈ। ਉਹਦਾ ਸਰੀਰ ਤਾਂ ਕਦੇ ਟਿਕਦਾ ਹੈ, ਸੌਣ ਲੱਗਿਆਂ, ਮੰਜੇ ਤੇ ਬਹਿਣ ਲੱਗਿਆਂ, ਕੁਰਸੀ ਤੇ ਬੈਠਣ ਲੱਗਿਆਂ, ਪਰ ਮਸਲਾ ਸਰੀਰ ਨੂੰ ਟਿਕਾਉਣ ਦਾ ਨਹੀਂ ਹੈ। ਖਾਸ ਕਰਕੇ ਧਰਮ ਦੇ ਮਾਮਲੇ 'ਚ ਮੈਂ ਇਹ ਬੇਨਤੀ ਕਰਾਂ ਜੀ, ਧਰਮ ਦਾ ਮਸਲਾ ਕਦੇ ਵੀ ਸਰੀਰ ਦੇ ਵਿੱਚ ਆਏ ਹੋਏ ਟਿਕਾਅ ਨਾਲ ਸੰਬੰਧਿਤ ਨਹੀਂ ਹੈ। ਸਰੀਰ ਦੇ ਟਿਕਾਅ ਦੀ ਥਾਵੇਂ ਧਰਮ ਦਾ ਮਸਲਾ ਮਨ ਦੇ ਟਿਕਾਅ ਨਾਲ ਸੰਬੰਧਿਤ ਹੈ ਵੀ ਮਨ ਟਿਕਿਆ ਜਾਂ ਨਹੀਂ ਟਿਕਿਆ। ਸਰੀਰ ਦੀ ਭੱਜ ਦੌੜ ਖਤਮ ਕਰ ਲਈ ਹੈ, ਜਲ ਧਾਰਾ ਦੇ ਥੱਲੇ ਬਹਿ ਗਿਆ ਵੀ ਮੈਂ ਨਹੀਂ ਹੁਣ ਇੱਥੋਂ ਉੱਠਦਾ। ਸਰੀਰ ਦੀ ਦੌੜ ਭੱਜ ਤਾਂ ਬੰਦੇ ਨੇ ਖਤਮ ਕਰ ਲਈ ਵੀ ਧੂਣੀ ਤਾ ਕੇ ਬਹਿ ਗਿਆ, ਹੁਣ ਮੈਂ 40 ਦਿਨ ਚੌਕੜਾ ਨਹੀਂ ਖੋਲ੍ਹਣਾ ਜੀ। ਸਰੀਰ ਦੀ ਭੱਜ ਦੌੜ ਤੇ ਖਤਮ ਕਰ ਲਈ ਉਹਨਾਂ ਨੇ, ਵਾਲਾਂ ਨੂੰ ਟਾਹਣੀਆਂ ਨਾਲ ਬੰਨ੍ਹ ਕੇ ਉੱਚਿਆਂ ਕਰਕੇ ਵੀ ਹੁਣ ਸਰੀਰ ਹਿੱਲੇ ਨਾ। ਮਸਲਾ ਸਰੀਰ ਦੀ ਹਿਲਜੁਲ ਖਤਮ ਕਰਨ ਦਾ ਨਹੀਂ ਸੀ। ਇਸੇ ਕਰਕੇ ਗੁਰੂ ਸਾਹਿਬ ਜੀ ਨੇ ਇਹ ਫਰਮਾਇਆ ਸੀ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਜਿਹਨੂੰ ਚੁੱਪ ਕਰਾਉਣਾ ਸੀ, ਲੁਤਰੋ ਨੂੰ, ਜੀਭ ਨੂੰ, ਜ਼ੁਬਾਨ ਨੂੰ, ਉਹਨੂੰ ਤਾਂ ਚੁੱਪ ਕਰਾਇਆ ਹੀ ਨਹੀਂ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਮਸਲਾ ਤਾਂ ਸਰੀਰ ਦੀ ਸੁੱਚਮ ਨਾਲੋਂ ਮਨ ਦੀ ਸੁੱਚਮ ਦਾ ਸੀ। ਮਨ ਨੂੰ ਸੁੱਚਿਆਂ ਕਰਨ ਦੇ ਲਈ ਇੱਕ ਥਾਣੇ ਤੇ ਟਿਕਾਅ ਕਰਨਾ ਜ਼ਰੂਰੀ ਸੀ, ਉਹ ਤੇ ਕੀਤਾ ਹੀ ਨਹੀਂ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਢਿੱਡ ਦੀ ਭੁੱਖ ਤਾਂ ਮਿਟ ਜਾਂਦੀ ਹੈ ਤੇ ਫਿਰ ਲੱਗ ਵੀ ਜਾਂਦੀ ਹੈ। ਦਿਹਾੜੀ ਵਿੱਚ ਤਿੰਨ ਵਾਰੀ ਨਹੀਂ, ਮੇਰੇ ਵਰਗਿਆਂ ਤੇ ਪੰਜ ਛੇ ਵਾਰੀ ਵੀ ਲੱਗਦੀ ਹੈ। ਜਦੋਂ ਢਿੱਡ ਦੀ ਭੁੱਖ ਦੀ ਗੱਲ ਹੈ ਤੇ ਉਹਦੇ ਮਿਟਾਉਣ ਦਾ ਕੋਈ ਢੰਗ ਤਰੀਕਾ ਹੈਗਾ, ਪਰ ਜਿਹੜੀ ਮਨ ਦੀ ਭੁੱਖ ਹੈ ਨਾ, ਇਹ ਤਿੰਨ ਵਾਰੀ ਨਹੀਂ ਲੱਗਦੀ, ਇਹ ਛੇ ਵਾਰੀ ਵੀ ਨਹੀਂ ਲੱਗਦੀ। ਇੱਕ ਬੱਚੇ ਵਾਂਗੂ ਕੁੜੀਆਂ ਨੂੰ ਕਹਿੰਦੇ ਆ ਵੀ ਕੁਝ ਨਾ ਕੁਝ ਖਾਂਦੀਆਂ ਹੀ ਰਹਿੰਦੀਆਂ ਨੇ। ਮਨ ਦੀ ਭੁੱਖ ਕੁੜੀਆਂ ਵਾਂਗੂ ਵੀ ਨਹੀਂ, ਕੁੜੀਆਂ ਦੇ ਢਿੱਡ ਦੀ ਭੁੱਖ ਵਾਂਗੂ ਵੀ ਨਹੀਂ ਹੈ। ਮਨ ਦੀ ਭੁੱਖ ਤਾਂ ਇਦਾਂ ਦੀ ਭੁੱਖ ਹੈ ਵੀ ਇਹ ਕਦੇ ਮਿਟਦੀ ਹੀ ਨਹੀਂ, ਮਿਟਦੀ ਹੀ ਨਹੀਂ। ਇਸ ਭੁੱਖ ਬਾਰੇ ਸਾਹਿਬ ਜੀ ਨੇ ਫਰਮਾਇਆ, ਸਹਸ ਖੱਟੇ ਲੱਖ ਕਉ ਉਠ ਧਾਵੈ। ਇਹ ਤੇ ਉਹ ਟੋਕਾ ਹੈ, ਜਿੰਨੀ ਮਰਜ਼ੀ ਚੀਰਨੀ ਇਹਦੇ ਵਿੱਚ ਤੁੰਨੀ ਜਾਓ, ਇਹਨੇ ਕੁਤਰੀ ਜਾਣੀ, ਇਹਨੇ ਕੁਤਰੀ ਜਾਣੀ, ਇਹਨੇ ਖਾਣੋਂ ਨਹੀਂ ਹਟਣਾ। ਇਸ ਲਈ ਸਾਹਿਬ ਜੀ ਨੇ ਜਿਹੜੀ ਵਿਸ਼ਰਾਮ ਦੀ ਗੱਲ ਕੀਤੀ ਹੈ ਪਿਆਰਿਓ, ਇਹ ਵਿਸ਼ਰਾਮ ਸਰੀਰ ਦਾ ਨਹੀਂ, ਇਹ ਮਨ ਦਾ ਵਿਸ਼ਰਾਮ, ਮਨ ਦੇ ਟਿਕਾਅ ਦੀ ਗੱਲ ਕੀਤੀ ਹੈ।